ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਈ ਹੈ ਬਹੁਤ ਹੀ ਟੇਸਟੀ ਜੀ ਸੌਸ, ਜਿਹੜੀ ਅੱਜ ਦੇ ਸਮੇਂ ਵਿੱਚ ਬਹੁਤ ਘੱਟ ਦੇਖਣ ਨੂੰ ਮਿਲਦੀ ਹੈ, ਕਿਉਂਕਿ ਇਹ ਪਹਿਲਾਂ ਜ਼ਿਆਦਾ ਵਿਆਹ ਸ਼ਾਦੀਆਂ ਵਿੱਚ ਬਣਦੀ ਸੀ, ਹੁਣ ਵੀ ਬਣਦੀ ਹੈ ਪਰ ਕਿਤੇ ਕਿਤੇ। ਅਸੀਂ ਸਿੰਪਲ ਤਾਂ ਘਰ ਦੇ ਵਿੱਚ ਬਣਾ ਲੈਂਦੇ ਹਾਂ, ਪਰ ਇਸ ਤਰੀਕੇ ਦੀ ਤਿਆਰ ਕਰਕੇ ਕਦੇ ਨਹੀਂ ਖਾਂਦੇ। ਤੇ ਇਹਨੂੰ ਬਣਾਉਣਾ ਬੜਾ ਹੀ ਆਸਾਨ ਹੈ ਜੀ। ਇਹਦੇ ਲਈ ਲਵਾਂਗੇ ਆਪਾਂ ਢਾਈ ਚਮਚ ਅੰਬ ਪਾਊਡਰ, ਜਿਹਨੂੰ ਮੈਂਗੋ ਪਾਊਡਰ ਵੀ ਕਹਿ ਦਿੰਦੇ ਆ, ਤੇ ਢਾਈ ਮਤਲਬ ਟੂ ਐਂਡ ਹਾਫ, ਕਿਉਂਕਿ ਬਹੁਤਿਆਂ ਨੂੰ ਪੰਜਾਬੀ ਭਾਸ਼ਾ ਸਮਝ ਨਹੀਂ ਆਉਂਦੀ, ਇਸ ਲਈ ਆਪਾਂ ਦੱਸ ਰਹੇ ਹਾਂ। ਤੇ ਅੱਧਾ ਗਲਾਸ ਪਾਣੀ ਦਾ ਇਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਤੁਸੀਂ ਮਿਕਸ ਕਰ ਲਿਓ ਤੇ ਫਿਰ ਇਹਨੂੰ ਢੱਕ ਕੇ ਪੰਦਰਾਂ ਵੀਹ ਮਿੰਟ ਲਈ ਰੱਖ ਦਿਓ, ਤਾਂ ਕਿ ਜਿਹੜਾ ਪਾਊਡਰ ਹੈ ਇਹਦੇ ਵਿੱਚ ਚੰਗੀ ਤਰ੍ਹਾਂ ਫੁੱਲ ਜੇ। ਬਹੁਤੇ ਜਿਹੜੇ ਸੌਸ ਹੈ ਘਰੇ ਤਿਆਰ ਕਰਦੇ ਹੋਣਗੇ, ਪਰ ਬਿਲਕੁਲ ਸਿੰਪਲ ਤਰੀਕੇ ਨਾਲ ਕਰਕੇ ਰੱਖ ਲੈਂਦੇ ਨੇ ਤੇ ਖਾ ਲੈਂਦੇ ਆ। ਪਰ ਇੱਕ ਵਾਰੀ ਤੁਸੀਂ ਇਹ ਤਰੀਕਾ ਵੀ ਟਰਾਈ ਕਰਕੇ ਜ਼ਰੂਰ ਦੇਖਿਓ। ਉਸ ਤੋਂ ਬਾਅਦ ਜੀ ਆਪਾਂ ਇਹਨੂੰ ਗੈਸ ਤੇ ਰੱਖਾਂਗੇ ਗਰਮ, ਤੇ ਜਦੋਂ ਹੀ ਇਹ ਉਬਾਲੇ ਲੈਣ ਲੱਗ ਗਿਆ ਤਾਂ ਆਪਾਂ ਇਹਨੂੰ ਹਿਲਾਉਂਦੇ ਜਾਵਾਂਗੇ। ਜਿਹੜੀ ਗੈਸ ਦੀ ਫਲੇਮ ਹੈ ਉਹ ਤੁਸੀਂ ਮੀਡੀਅਮ ਟੂ ਸਲੋ ਰੱਖਿਓ, ਜ਼ਿਆਦਾ ਫੁੱਲ ਨਾ ਕਰਿਓ, ਕਿਉਂਕਿ ਕਈ ਵਾਰੀ ਇਹ ਬਾਹਰ ਆ ਜਾਂਦਾ। ਪੰਜ ਛੇ ਮਿੰਟ ਤੱਕ ਲਗਾਤਾਰ ਆਪਾਂ ਇਹਨੂੰ ਐਸੇ ਤਰ੍ਹਾਂ ਹੀ ਪਕਾਉਂਦੇ ਰਵਾਂਗੇ। ਇੱਥੇ ਤੁਸੀਂ ਅੱਧਾ ਪੌਣਾ ਗਲਾਸ ਪਾਣੀ ਦਾ ਇਹਦੇ ਵਿੱਚ ਹੋਰ ਮਿਕਸ ਕਰ ਲਿਓ, ਕਿਉਂਕਿ ਮੇਰੇ ਤੋਂ ਵੀਡੀਓ ਜਿਹੜੀ ਸਕਿੱਪ ਹੋ ਗਈ। ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਸੌ ਸਵਾ ਸੌ ਗ੍ਰਾਮ ਗੁੜ, ਪਰ ਆਪਾਂ ਇਹ ਥੋੜ੍ਹਾ ਜਿਹਾ ਜ਼ਿਆਦਾ ਪਾਇਆ, ਕਿਉਂਕਿ ਜਿਹੋ ਜਿਹਾ ਤੁਹਾਨੂੰ ਟੇਸਟ ਚਾਹੀਦਾ ਉਹ ਜਿਹਾ ਤੁਸੀਂ ਗੁੜ ਪਾਇਓ। ਜੇ ਸਿੰਪਲ ਚਾਹੀਦਾ ਤਾਂ ਸੌ ਸਵਾ ਸੌ ਗ੍ਰਾਮ ਗੁੜ ਪਾ ਦਿਓ। ਬਾਕੀ ਜਦੋਂ ਗੁੜ ਚੰਗੀ ਤਰ੍ਹਾਂ ਵਿੱਚ ਮਿਕਸ ਹੋ ਗਿਆ, ਤੁਸੀਂ ਟੇਸਟ ਕਰਕੇ ਵੀ ਦੇਖ ਸਕਦੇ ਹੋ, ਤੁਹਾਨੂੰ ਜਿੰਨਾ ਮਿੱਠਾ ਚਾਹੀਦਾ ਤੁਸੀਂ ਹੋਰ ਐਡ ਕਰ ਲਿਓ। ਤੇ ਇੱਥੇ ਆਪਾਂ ਇੱਕ ਗਲਾਸ ਪਾਣੀ ਦਾ ਹੋਰ ਐਡ ਕਰ ਲਾਂਗੇ, ਯਾਨੀ ਕਿ ਇਹਦੇ ਵਿੱਚ ਡੇਢ ਤੋਂ ਦੋ ਗਲਾਸ ਪਾਣੀ ਤੁਸੀਂ ਆਰਾਮ ਨਾਲ ਪਾ ਸਕਦੇ ਹੋ। ਤੇ ਫਿਰ ਇਹਨੂੰ ਆਪਾਂ ਜੀ ਪੰਜ ਛੇ ਮਿੰਟ ਤੱਕ ਫੇਰ ਪਕਾਵਾਂਗੇ। ਦੇਖੋ ਜਿਹੜਾ ਸੌਸ ਦਾ ਕਲਰ ਹੈ ਬੜਾ ਹੀ ਸੋਹਣਾ ਆਇਆ ਹੈਗਾ, ਕਿਉਂਕਿ ਜਿਹੜਾ ਗੁੜ ਸੀ ਆਪਣਾ ਉਹ ਪੁਰਾਣਾ ਹੈ, ਕਿਉਂਕਿ ਕਈ ਵਾਰੀ ਗੁੜ ਪਏ ਨੂੰ ਸਮਾਂ ਹੋ ਜਾਂਦਾ ਹੁੰਦਾ, ਉਹਨੂੰ ਕੁਛ ਨਹੀਂ, ਉਹ ਹੋਰ ਜ਼ਿਆਦਾ ਵਧੀਆ ਹੋ ਜਾਂਦਾ। ਤੇ ਬਾਕੀ ਜਿਹੜੀ ਚੀਜ਼ ਵਿੱਚ ਪਾਉਣੇ ਆ ਉਹ ਕਲਰ ਵੀ ਬੜਾ ਵਧੀਆ ਦਿੰਦਾ ਹੈਗਾ, ਤੇ ਬਿਨਾਂ ਕਿਸੇ ਕੈਮੀਕਲ ਕਲਰ ਤੋਂ ਇਸ ਸੌਸ ਦਾ ਰੰਗ ਬੜਾ ਵਧੀਆ ਆਇਆ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਜ਼ਰੂਰੀ ਚੀਜ਼ਾਂ ਪਾਵਾਂਗੇ, ਬਿਲਕੁਲ ਸਿੰਪਲ ਜੀਆਂ। ਅੱਧਾ ਚਮਚ ਪਾਇਆ ਜੀ ਕਾਲੀ ਮਿਰਚ ਦਾ, ਅੱਧਾ ਚਮਚ ਕਾਲੇ ਨਮਕ ਦਾ, ਇਹਨੂੰ ਆਪਾਂ ਮਿਕਸ ਕਰ ਦਾਂਗੇ। ਚਮਚ ਦਾ ਚੌਥਾ ਹਿੱਸਾ ਪਾਵਾਂਗੇ ਰੰਗ ਵਾਲੀ ਮਿਰਚ, ਜਿਹਦੇ ਨਾਲ ਕਲਰ ਬੜਾ ਵਧੀਆ ਆਊਗਾ। ਤੇ ਇਹਨੂੰ ਹੌਲੀ ਹੌਲੀ ਇੱਕ ਦੋ ਮਿੰਟ ਲਈ ਹੋਰ ਪਕਾਵਾਂਗੇ। ਜਿਹੜੀ ਲਗਭਗ ਸੌਸ ਆਪਣੀ ਬਣ ਕੇ ਤਿਆਰ ਹੋ ਗਈ, ਬਹੁਤ ਹੀ ਦੇਖੋ ਗਾੜ੍ਹੀ ਹੋ ਗਈ ਪਹਿਲਾਂ ਨਾਲੋਂ। ਬਾਕੀ ਜਿਵੇਂ ਜਿਵੇਂ ਇਹ ਠੰਡੀ ਹੋਊਗੀ ਹੋਰ ਵਧੀਆ ਬਣਦੀ ਜਾਊਗੀ। ਤੇ ਫਿਰ ਇਹਦੇ ਵਿੱਚ ਲਾਸਟ ਤੇ ਆਪਾਂ ਪਾਵਾਂਗੇ ਜੀ ਅੱਧਾ ਚਮਚ ਜੀਰੇ ਪਾਊਡਰ ਦਾ। ਚਾਹੇ ਤੁਸੀਂ ਭੁੱਜਿਆ ਹੋਇਆ ਜੀਰਾ ਪਾ ਲਓ ਤੇ ਚਾਹੇ ਤੁਸੀਂ ਜੀਰਾ ਪਾਊਡਰ ਪਾ ਲਓ, ਜਾਂ ਇਹਦੇ ਵਿੱਚ ਤੁਸੀਂ ਚਾਟ ਮਸਾਲਾ ਵੀ ਪਾ ਸਕਦੇ ਹੋ। ਇਹ ਚੀਜ਼ਾਂ ਨਾਲ ਇਹ ਬੜੀ ਵਧੀਆ ਬਣ ਕੇ ਤਿਆਰ ਹੁੰਦੀ ਹੈ, ਉਹ ਤੁਹਾਡੀ ਮਰਜ਼ੀ। ਉਸ ਤੋਂ ਬਾਅਦ ਇਹਨੂੰ ਇੱਕ ਦੋ ਮਿੰਟ ਹੋਰ ਪਕਾ ਕੇ ਗੈਸ ਨੂੰ ਆਪਾਂ ਬੰਦ ਕਰ ਦਾਂਗੇ ਤੇ ਇਹਨੂੰ ਠੰਡਾ ਹੋਣ ਦੇ ਲਈ ਰੱਖ ਦਾਂਗੇ। ਜਦੋਂ ਹੀ ਤੁਸੀਂ ਪਕੌੜਿਆਂ ਦੀ ਤਿਆਰੀ ਕਰਕੇ ਹਟੋਗੇ ਤਾਂ ਤੁਹਾਡੀ ਸੌਸ ਹੈ ਜਿਹੜੀ ਉਦੋਂ ਪਹਿਲਾਂ ਰੈਡੀ ਹੋ ਜਾਊਗੀ। ਫਿਰ ਇਹਨੂੰ ਆਪਾਂ ਜਦੋਂ ਥੋੜੀ ਜਿਹੀ ਠੰਡੀ ਹੋ ਗਈ, ਕਿਸੇ ਵੀ ਛੰਨਣੀ ਰਾਹੀਂ ਜਿਹੜਾ ਹੈਗਾ ਪੁਣ ਕੇ ਆਪਾਂ ਰੱਖ ਲਾਂਗੇ। ਉਸ ਤੋਂ ਬਾਅਦ ਜਦੋਂ ਹੀ ਇਹ ਪੰਦਰਾਂ ਵੀਹ ਮਿੰਟ ਵਿੱਚ ਠੰਡੀ ਹੋ ਗਈ, ਜੇ ਤੁਸੀਂ ਹੁਣ ਦੇ ਟਾਈਮ ਵਿੱਚ ਬਣਾਉਣੇ ਹੋ ਤਾਂ ਬਹੁਤ ਜਲਦੀ ਠੰਡੀ ਹੋਊਗੀ, ਕਿਉਂਕਿ ਸਰਦੀ ਹੈ ਜਿਹੜੀ ਸ਼ੁਰੂ ਹੋ ਚੁੱਕੀ ਹੈ, ਤੇ ਆਪਾਂ ਇਹਨੂੰ ਸਟੋਰ ਕਰਕੇ ਚਾਰ ਪੰਜ ਮਹੀਨਿਆਂ ਲਈ ਰੱਖ ਸਕਦੇ ਹਾਂ। ਇਹ ਉਸੇ ਤਰ੍ਹਾਂ ਹੀ ਰਹੂਗੀ, ਪਰ ਇੰਨਾ ਚਿਰ ਰਹਿੰਦੀ ਨਹੀਂ, ਕਿਉਂਕਿ ਸਰਦੀ ਵਿੱਚ ਬੜਾ ਕੁਛ ਬਣਦਾ। ਦਹੀਂ ਭੱਲੇ ਤੇ ਪਾ ਕੇ ਖਾਓ, ਟਿੱਕੀ ਤੇ ਪਾ ਕੇ ਖਾਓ, ਪਕੌੜਿਆਂ ਨਾਲ ਖਾਓ, ਸਭ ਨਾਲ ਹੀ ਬੜਾ ਵਧੀਆ ਟੇਸਟ ਦਿੰਦੀ ਹੈ। ਉਸ ਤੋਂ ਬਾਅਦ ਜੀ ਆਪਾਂ ਥੋੜੀ ਜਿਹੀ ਲੈ ਲਈ ਜਿਹੜੀ ਆਪਾਂ ਐਟ ਏ ਟਾਈਮ ਯੂਜ਼ ਕਰਨੀ ਹੈ। ਥੋੜੀ ਜਿਹੀ ਸੌਸ ਨੂੰ ਆਪਾਂ ਅਲੱਗ ਕੱਢ ਲਿਆ ਤੇ ਫਿਰ ਇਹਦੇ ਵਿੱਚ ਪਾਏ ਆ ਖਰਬੂਜੇ ਦੇ ਬੀਜ, ਇਹਨੂੰ ਮੈਲਨ ਵੀ ਕਹਿ ਦਿੰਦੇ ਆ, ਮਗਜ ਵੀ ਕਹਿ ਦਿੰਦੇ ਆ। ਤੇ ਫਿਰ ਕੱਟ ਕੇ ਪਾਵਾਂਗੇ ਜੀ ਬਨਾਨਾ। ਬਿਲਕੁਲ ਤੁਸੀਂ ਪਤਲਾ ਪਤਲਾ ਇਹਨੂੰ ਕੱਟਣਾ। ਤੁਸੀਂ ਚਾਹੋ ਤੇ ਇਹਦੇ ਵਿੱਚ ਗ੍ਰੇਪਸ ਵਗੈਰਾ ਯੂਜ਼ ਕਰ ਸਕਦੇ ਹੋ। ਦੇਖੋ, ਬਹੁਤ ਹੀ ਵਧੀਆ ਸੌਸ ਹੈ ਜਿਹੜੀ ਬਣ ਕੇ ਤਿਆਰ ਹੋ ਗਈ। ਜਦੋਂ ਵੀ ਤੁਸੀਂ ਕਿਸੇ ਸਾਹਮਣੇ ਪੇਸ਼ ਕੀਤੀ, ਤੁਹਾਡੀ ਬੜੀ ਤਾਰੀਫ ਹੋਊਗੀ। ਤੇ ਬਾਕੀ ਜਿਹੜਾ ਤਰੀਕਾ ਬਹੁਤ ਜ਼ਿਆਦਾ ਵਧੀਆ, ਟਰਾਈ ਕਰਕੇ ਜ਼ਰੂਰ ਦੇਖਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਜੀ।